ਤਸਵੀਰਾਂ ਮੌਕੇ ਦੀਆਂ, ਗੈਰ ਮਰਦ ਨਾਲ ਆਪਣੀ ਜਿਹੜਾ ਘਰ ਵਾਲਾ ਫੜਿਆ ਜਨਾਨੀ ਨੇ ਗੈਰ ਮਰਦ ਨਾਲ, ਸਾਲ ਹੋ ਗਿਆ ਸ਼ਾਇਦ ਬਾਹਰ ਰਹਿ ਰਿਹਾ ਜੀ। ਦੇਖੋ ਮੌਕੇ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਇੱਕ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ। ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ। ਇਹਨਾਂ ਮੈਂ ਵਿਆਹ ਕਰਾਇਆ ਹੋਇਆ, 6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਤੇ ਇੱਕ ਪਤਨੀ ਨੇ ਆਪਣੇ ਪਤੀ ਨੂੰ ਹੋਟਲ 'ਚ ਗੈਰ ਔਰਤ ਨਾਲ ਰੰਗੇ ਹੱਥੀਂ ਫੜਿਆ, ਜਿਸ ਤੋਂ ਬਾਅਦ ਹੋਟਲ ਦੇ ਬਾਹਰ ਜੰਮ ਕੇ ਹੰਗਾਮਾ ਹੋ ਗਿਆ। ਪਤਨੀ ਨੇ ਹੋਟਲ ਦੇ ਬਾਹਰ ਹੀ ਦੋਵਾਂ ਦੀ ਖਿੱਚਧੂਹ ਕੀਤੀ। ਹਾਲਾਂਕਿ ਇਸ ਦੌਰਾਨ ਗੈਰ ਔਰਤ ਮੌਕੇ ਤੋਂ ਭੱਜਣ 'ਚ ਕਾਮਯਾਬ ਰਹੀ, ਪਰ ਇਸ ਦੌਰਾਨ ਉਸ ਦੀਆਂ ਤਸਵੀਰਾਂ ਕੈਮਰੇ 'ਚ ਕੈਦ ਹੋ ਗਈਆਂ, ਜਿਸ ਤੋਂ ਬਾਅਦ ਮੌਕੇ ਤੇ ਜੰਮ ਕੇ ਹੰਗਾਮਾ ਹੋਇਆ। ਪਤਨੀ ਦਾ ਇਲਜ਼ਾਮ ਸੀ ਕਿ ਉਸ ਦਾ ਪਤੀ ਉਸ ਨੂੰ ਧੋਖਾ ਦੇ ਰਿਹਾ ਹੈ ਅਤੇ ਕਿਸੇ ਗੈਰ ਔਰਤ ਨਾਲ ਕਰੀਬ 1 ਸਾਲ ਤੋਂ ਰਹਿ ਰਿਹਾ ਹੈ, ਜਿਸ ਨੂੰ ਕਿ ਹੁਣ ਉਸ ਵੱਲੋਂ ਰੰਗੇ ਹੱਥੀਂ ਫੜਿਆ ਗਿਆ ਹੈ। ਦੋਵੇਂ ਹੋਟਲ ਦੇ ਇੱਕ ਕਮਰੇ 'ਚ ਰੰਗਰਲੀਆਂ ਮਨਾ ਰਹੇ ਸੀ, ਜਿਸ ਤੋਂ ਬਾਅਦ ਮੌਕੇ ਤੇ ਪੀੜਤ ਔਰਤ ਪਹੁੰਚੀ ਅਤੇ ਦੋਵਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ।
ਇੱਕ ਤਸਵੀਰਾਂ ਗੜੇ ਦੇ ਵਿੱਚ ਇੱਕ ਪਰਿਵਾਰ ਵੱਲੋਂ ਆਪਣੀ ਜਿਹੜਾ ਘਰ ਵਾਲਾ ਫੜਿਆ ਜਨਾਨੀ ਨੇ ਗੈਰ ਮਰਦ ਨਾਲ, ਸਾਲ ਹੋ ਗਿਆ ਸ਼ਾਇਦ ਬਾਹਰ ਰਹਿ ਰਿਹਾ ਜੀ। ਦੇਖੋ
ਦੇਖ ਸਕਦੇ ਹੋ, ਗੜੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਗੜੇ ਤੋਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਫੜਿਆ ਗਿਆ, ਦੇਖ ਸਕਦੇ ਹੋ।
ਕਾਫੀ ਵਿਵਾਦ ਹੋ ਰਿਹਾ ਜੀ ਮੌਕੇ ਤੇ।
ਸਾਂਝੀਆਂ ਕਰ
ਕੀ ਗੱਲਬਾਤ
ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿਹੜਾ ਹੰਗਾਮਾ ਹੋ ਚੁੱਕਾ।
ਸੜਕ ਦੇ ਵਿੱਚ ਸੋ ਦੇਖ ਸਕਦੇ ਹੋ, ਫੜਿਆ ਗਿਆ, ਇੱਕ ਜਿਹੜੀ ਹੈ ਲੱਗ ਰਿਹਾ ਕਿ ਉਹ ਮਹਿਲਾ ਜਿਹੜੀ ਹੈ ਆਈ ਸੀਗੀ ਮੌਕੇ, ਤਸਵੀਰਾਂ ਦੇਖ ਸਕਦੇ
ਇੱਕ ਮਹਿਲਾ ਦੁਆਰਾ ਮਹਿਲਾ ਦੁਆਰਾ ਫੜਿਆ ਗਿਆ। ਤਸਵੀਰਾਂ ਲਾਈਵ।
ਆ ਦੇਖੋ, ਮਾਰਨ ਤੱਕ ਜਾ ਰਿਹਾ।
ਮੈਡਮ, ਮਾਮਲਾ
ਮੈਡਮ, ਗੱਲ ਕੀ ਹੋਈ?
ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ। ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ। ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ।
ਮੈਡਮ, ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ।
ਮੈਡਮ, ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਆ।
ਦੇਖ ਸਕਦੇ ਹੋ ਕਿ
ਲਗਾਤਾਰ ਤਸਵੀਰ, ਹਸਬੈਂਡ ਨੂੰ ਫੜਿਆ ਗਿਆ।
ਜਿਹੜਾ ਹੋਟਲ ਦੇ ਵਿੱਚ ਫੜਿਆ।
ਇਹਨੂੰ ਕੋਈ ਇੱਕ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ। ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ। ਇਹਨਾਂ ਮੈਂ ਵਿਆਹ ਕਰਾਇਆ ਹੋਇਆ, 6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ। ਮੈਂ ਗੜੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਇਹ ਵੀ ਗੜੇ ਦਾ ਰਹਿਣ ਵਾਲਾ ਹੈ। ਲੜਕੀ ਅਨਲੀਗਲ ਹੈ, ਇਹਨੇ ਰੱਖੀ ਹੋਈ ਹੈ।
ਨਹੀਂ, ਇਹ ਕਿੱਥੇ ਰਹਿਣ ਵਾਲੇ, ਕੰਮ ਕਰਦੇ ਇਕੱਠੇ ਨਾਲ ਕਿੱਦਾਂ?
ਨਹੀਂ, ਇਹਦੀ ਸਹੇਲੀ ਹੈ, ਮਸ਼ੂਕ ਇਹਦੀ ਬਣੀ ਹੋਈ।
ਦਰਅਸਲ ਇਹ ਹੰਗਾਮਾ ਜਲੰਧਰ ਦੇ ਦੜੇ ਇਲਾਕੇ 'ਚ ਹੋਇਆ ਹੈ, ਜਿੱਥੇ ਕਿ ਪਤਨੀ ਵੱਲੋਂ ਪਤੀ ਨੂੰ ਗੈਰ ਔਰਤ ਨਾਲ ਕਾਬੂ ਕੀਤਾ ਗਿਆ। ਦੋਵੇਂ ਦੜੇ ਇਲਾਕੇ ਵਿੱਚ ਹੀ ਇੱਕ ਹੋਟਲ ਦੇ ਕਮਰੇ 'ਚ ਮੌਜੂਦ ਸੀ, ਜਿੱਥੇ ਕਿ ਪਤਨੀ ਨੂੰ ਇਸ ਦੀ ਭਿਣਕ ਲੱਗ ਗਈ ਅਤੇ ਪਤਨੀ ਮੌਕੇ ਤੇ ਪਹੁੰਚੀ ਤੇ ਦੋਵਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ਪੀੜਤ ਔਰਤ ਮੁਤਾਬਕ ਉਸ ਦਾ ਪਤੀ 1 ਸਾਲ ਤੋਂ ਉਸ ਨੂੰ ਧੋਖਾ ਦੇ ਰਿਹਾ ਹੈ ਅਤੇ ਉਸ ਨਾਲ ਲੜਾਈ ਝਗੜਾ ਕਰਦਾ ਹੈ, ਜਿਸ ਕਾਰਨ ਉਹ 1 ਸਾਲ ਤੋਂ ਆਪਣੇ ਪੇਕੇ ਘਰ ਰਹਿ ਰਹੀ ਹੈ। ਹਾਲਾਂਕਿ ਇਸ ਦੌਰਾਨ ਪੀੜਤਾ ਨੇ ਕਿਹਾ ਕਿ ਉਹ ਆਪਣੇ ਪਤੀ ਨੂੰ ਪਿਆਰ ਨਾਲ ਸਮਝਾਉਣਾ ਚਾਹੁੰਦੀ ਸੀ, ਪਰ ਉਹ ਨਹੀਂ ਸਮਝਿਆ, ਜਿਸ ਤੋਂ ਬਾਅਦ ਹੁਣ ਉਸ ਨੇ ਦੋਵਾਂ ਨੂੰ ਰੰਗੇ ਹੱਥੀਂ ਕਾਬੂ ਕਰਨ ਦਾ ਫੈਸਲਾ ਕੀਤਾ। ਪੀੜਤਾ ਮੁਤਾਬਕ ਉਸ ਦਾ ਪਤੀ ਅਤੇ ਔਰਤ ਦੋਵੇਂ ਇੱਕ ਦੂਜੇ ਨੂੰ ਕਰੀਬ 1-1.5 ਸਾਲ ਤੋਂ ਜਾਣਦੇ ਨੇ ਅਤੇ ਉਸ ਨੂੰ ਧੋਖਾ ਦੇ ਰਹੇ ਨੇ।
ਸਰ, ਮੈਨੂੰ ਤੇ ਵੈਸੇ ਮੰਨ ਲਓ ਲੜਾਈ ਹੋਈ ਨੂੰ ਸਾਲ ਹੋ ਗਿਆ, ਪਰ ਉਸ ਤੋਂ 2-3 ਮਹੀਨੇ ਬਾਅਦ ਮੈਂ 2-3 ਵਾਰੀ ਟਰਾਈ ਕੀਤਾ। ਇਸ ਬੰਦੇ ਨੇ ਦਬਾਅ ਪਾ ਕੇ ਉਹਨਾਂ ਬੰਦਿਆਂ ਨੂੰ ਚੁੱਪ ਕਰਾਤਾ ਕਿ ਅਸੀਂ ਨਹੀਂ ਕੋਈ ਗੱਲ ਕਰਨੀ।
ਜੀ।
ਆਪਣੇ ਸਹੁਰੇ ਨੂੰ
ਗਲੋਂ ਲਾਹਣ ਦੀ ਕੋਸ਼ਿਸ਼ ਕੀਤੀ।
ਨਹੀਂ, ਤੁਹਾਡੇ ਕਿੰਨੇ ਬੇਬੀ ਤੁਸੀਂ ਦੱਸ ਰਹੇ ਹੋ?
ਮੇਰੀ ਇੱਕੋ ਹੀ ਗੁੜੀਆ ਹੈ ਜੀ।
ਪਰ ਇੱਕ ਕੁੜੀ ਹੈ, ਫਿਰ ਵੀ ਆਪਾਂ ਇਹ ਚੀਜ਼ ਕਰ ਰਹੇ ਹਾਂ, ਫਿਰ ਤੇ ਬੜੀ ਮਾੜੀ ਗੱਲ।
ਮੈਂ ਆਪਣੀ ਬੇਟੀ ਨੂੰ ਇਹਦੇ ਕੋਲ ਮਿਲਾਨ ਲੈ ਕੇ ਜਾਂਦੀ ਹਾਂ ਦੀ ਸ਼ਾਪ ਦੇ ਉੱਤੇ ਜਿੱਥੇ ਇਹ ਕੰਮ ਕਰਦਾ ਹੈ। ਉਹ ਜਨਾਨੀ ਨਜਾਇਜ਼ ਇੱਥੇ ਆ ਕੇ ਇਹਨੂੰ ਮਿਲਦੀ ਏ, ਪਰ ਇਹ ਉਹਨੂੰ ਵਾੜ ਲੈਂਦਾ, ਮੈਨੂੰ ਅੱਗੋਂ ਮਾਰਨ ਦੀਆਂ ਧਮਕੀਆਂ ਦਿੰਦਾ। ਕਹਿੰਦਾ ਹਾਂਜੀ।
ਅੱਛਾ, ਤੁਸੀਂ ਘਰੋਂ ਵੀ ਅਲੱਗ ਰਹਿੰਦੇ ਪਏ ਹੋ?
ਇਹ ਕਿੱਥੇ ਜੌਬ, ਕਿਹੜੀ ਜਗ੍ਹਾ ਜੌਬ ਕਰਦੇ ਨੇ?
ਇੱਥੇ ਕਿੰਨਾ ਟਾਈਮ ਹੋ ਗਿਆ ਲੱਗ ਭਾਜੀ ਸ਼ਾਪ?
ਕਿੰਨੀ ਦੇਰ ਹੋ ਗਿਆ ਤੁਹਾਨੂੰ ਲੱਗ ਰਹਿੰਦੇ ਨੂੰ?
ਮੈਨੂੰ ਭਾਜੀ ਸਾਲ ਹੀ ਹੋ ਗਿਆ।
ਤੇ ਤੁਸੀਂ ਆਪਣੇ ਘਰਦਿਆਂ ਨਾਲ ਨਹੀਂ ਗੱਲ ਕੀਤੀ, ਬ੍ਰਦਰ ਨਾਲ ਆਪਣੇ ਜਾਂ ਫੈਮਿਲੀ ਨਾਲ?
ਸਾਰਿਆਂ ਨੇ ਗੱਲ ਕਰ ਲਈ ਭਾਜੀ, ਸਾਰੇ ਦੇ ਹੱਥ ਚੁੱਕਦਾ ਹੈ, ਕਿਸੇ ਦੀ ਨਹੀਂ ਸੁਣਦਾ, ਕਿਸੇ ਦੀ ਨਹੀਂ, ਕਿਸੇ ਕੋਲ ਨਹੀਂ ਡਰਦਾ। ਤਾਂ ਹੀ ਤੇ ਮੈਂ ਤੁਹਾਡੀ ਹੈਲਪ ਲੈਣ ਵਾਸਤੇ ਆਈ ਹਾਂ।
ਨਹੀਂ, ਤੁਸੀਂ ਪੁਲਿਸ ਕੰਪਲੇਂਟ ਦਿਓਗੇ ਅੱਜ?
ਹਾਂਜੀ ਭਾਜੀ।
ਹੁਣ ਥਾਣੇ ਜਾ ਰਹੇ ਹੋ?
ਅੱਗੇ ਮੈਂ 7 ਨੰਬਰ ਵਾਲਿਆਂ ਕੋਲ ਗਈ, 7 ਨੰਬਰ ਵਾਲਿਆਂ ਨੇ ਮੇਰੀ ਮਾਂ ਨੂੰ ਦਬਾਅ ਪਾਇਆ ਕਿ ਤੂੰ ਆਪਣੀ ਕੁੜੀ ਦਾ ਘਰ ਨਹੀਂ ਵਸਣ ਦਿੰਦੀ। ਮੇਰੀ ਮਾਂ ਨੇ ਮੇਰਾ ਸਿਰ ਪਾਟਾ ਸੀ ਭਾਜੀ, ਮੇਰੇ ਕੋਲ ਤੁਰ ਕੇ ਨਹੀਂ ਜਾਇਆ ਜਾਂਦਾ ਸੀ, ਚੱਕਰ ਆਉਂਦੇ ਸੀ। ਅਸੀਂ ਪੂਰਾ ਹਫਤਾ ਜਾਂਦੇ ਰਹੇ, ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਅੱਕ ਕੇ ਘਰ ਬਹਿ ਕੇ ਵੇਟ ਕਰ ਕਰਕੇ ਬੰਦੇ ਨੂੰ ਇਹਨੂੰ ਸਮਝੌਤਾ ਵਾਸਤੇ ਕਹਿ ਕਹਿ ਕੇ ਇੱਥੋਂ ਤੱਕ ਮੈਂ ਆਈ ਆ ਕਿ ਮੈਨੂੰ ਤੁਹਾਡਾ ਸਾਥ ਚਾਹੀਦਾ। ਮੇਰੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਤਾਂ ਦੱਸ ਦਈਏ ਕਿ ਆਏ ਰੋਜ਼ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆਉਂਦੇ ਨੇ, ਜਿੱਥੇ ਕਿ ਔਰਤਾਂ ਵੱਲੋਂ ਅਜਿਹੇ ਇਲਜ਼ਾਮ ਪਤੀਆਂ ਤੇ ਲਾਏ ਜਾਂਦੇ ਨੇ ਅਤੇ ਉਹਨਾਂ ਨੂੰ ਰੰਗੇ ਹੱਥੀਂ ਕਾਬੂ ਵੀ ਕੀਤਾ ਜਾਂਦਾ ਹੈ, ਪਰ ਇਸ ਦੇ ਬਾਵਜੂਦ ਵੀ ਨਾ ਹੀ ਇਹ ਲੋਕ ਸਮਝਣ ਨੂੰ ਤਿਆਰ ਨੇ ਅਤੇ ਨਾ ਹੀ ਉਹ ਔਰਤਾਂ ਜੋ ਅਜਿਹੇ ਲੋਕਾਂ ਨਾਲ ਰਹਿੰਦੀਆਂ ਨੇ। ਹਾਲਾਂਕਿ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੈਰ ਔਰਤ ਦੇ ਹੱਥਾਂ ਵਿੱਚ ਚੂੜਾ ਪਾਇਆ ਹੋਇਆ ਹੈ, ਜਿਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਹੋ ਸਕਦਾ ਹੈ ਦੋਵਾਂ ਵੱਲੋਂ ਵਿਆਹ ਕਰਵਾ ਲਿਆ ਗਿਆ ਹੋਵੇ, ਪਰ ਫਿਲਹਾਲ ਇਸ ਮਾਮਲੇ ਤੇ ਪੁਲਿਸ ਜਾਂਚ ਤੋਂ ਬਾਅਦ ਹੀ ਕੁਝ ਕਹਿਣਾ ਮੁਨਾਸਿਬ ਹੋਵੇਗਾ। Bureau report, Central Punjab TV.